ਡੇਲੀ। ਚੌਦਾਂ ਤਰੀਕ ਨੂੰ ਪੱਚੀ ਬਲਾਕ ਸੰਮਤੀਆਂ ਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਨਾਭਾ ਹਲਕੇ ਦੇ ਨਾਲ ਸੰਬੰਧਿਤ ਹੋਈਆਂ ਸਨ, ਉਹਨਾਂ ਉਮੀਦਵਾਰਾਂ ਸੌ ਤੋਂ ਉੱਪਰ ਉਮੀਦਵਾਰ ਆ ਜਿਨ੍ਹਾਂ ਵੱਲੋਂ ਚੋਣ ਲੜੀ ਗਈ ਆ, ਭਾਵੇਂ ਕਿ ਆਜ਼ਾਦ ਹੋਣ, ਚਾਹੇ ਬੀਜੇਪੀ ਵੱਲੋਂ ਹੋਣ, ਚਾਹੇ ਆਮ ਆਦਮੀ ਪਾਰਟੀ ਵੱਲੋਂ ਹੋਣ, ਚਾਹੇ ਕਾਂਗਰਸ ਵੱਲੋਂ ਹੋਣ। ਉਸ ਰਿਪੁਦਮਨ ਕਾਲਜ ਨਾਭਾ ਦੇ ਵਿੱਚ ਖੜ੍ਹਿਆ, ਜਿੱਥੇ ਉਸ ਰੂਮ ਦੇ ਵਿੱਚ ਉਹਨਾਂ ਉਮੀਦਵਾਰਾਂ ਦੀ ਕਿਸਮਤ ਆ ਜਿਹੜੀ ਸਵੇਰੇ ਅੱਠ ਵਜੇ ਖੁੱਲ੍ਹਣੀ ਸ਼ੁਰੂ ਹੋਊਗੀ। ਚੌਵੀ ਘੰਟੇ ਪੰਜਾਬ ਪੁਲਿਸ ਤੈਨਾਤ ਖੜ੍ਹੀ ਆ ਉਸ ਰੂਮ ਦੀ ਰਾਖੀ, ਜਿਸ ਦੇ ਜਿਸ ਰੂਮ ਦੇ ਵਿੱਚ ਉਮੀਦਵਾਰਾਂ ਦੀ ਕਿਸਮਤ ਬੰਦ ਆ, ਸਵੇਰੇ ਖੁੱਲ੍ਹਣੀ ਆ। ਦੋ ਤਾਲੇ ਲੱਗੇ ਹੋਏ ਨੇ, ਇੱਕ ਤਾਲਾ ਪੁਰਾਣਾ ਸੀ, ਇੱਕ ਨਵਾਂ ਲਗਾਇਆ ਗਿਆ ਉੱਪਰਲਾ। ਤੁਸੀਂ ਦੇਖ ਸਕਦੇ ਹੋ ਤਰਤਾਲੀ ਨੰਬਰ ਕਮਰਾ ਰਿਪੁਦਮਨ ਕਾਲਜ ਨਾਭਾ ਦਾ, ਇਹ ਨਵਾਂ ਲਗਾਇਆ ਗਿਆ, ਇਹ ਤਾਲਾ ਪੁਰਾਣਾ। ਸੀਲਾਂ ਲੱਗੀਆਂ ਹੋਈਆਂ ਨੇ, ਕਿਉਂ ਸੀਲਾਂ ਨੇ ਜਿਹੜੀਆਂ ਕਿਸੇ ਨੇ ਉਮੀਦਵਾਰਾਂ ਦੇ ਸਾਹਮਣੇ ਹੀ ਖੋਲ੍ਹੀਆਂ ਜਾਣਗੀਆਂ। ਜਿਸ ਤਰ੍ਹਾਂ ਕਿ ਵਿਰੋਧੀਆਂ ਨੂੰ ਕਾਫੀ ਸ਼ੱਕ ਸੀ ਵੀ ਕਿਤੇ ਕੋਈ ਆਪ ਪਾਰਟੀ ਗੜਬੜ ਨਾ ਕਰ ਜਾਵੇ, ਤਾਂ ਬਿਲਕੁਲ ਇਸ ਕਾਰਨ ਦੋ ਨਵੇਂ ਜਿੰਦੇ ਨੇ ਜਿਹੜੇ ਉਹ ਲਗਾਏ ਗਏ ਨੇ। ਇਸ ਦੇ ਵਿੱਚ ਬੈਲਟ ਪੇਪਰ, ਬੈਲਟ ਪੇਪਰਾਂ 'ਤੇ ਚੋਣ ਹੋਈ ਆ। ਇਸ ਕਮਰੇ ਦੇ ਵਿੱਚ ਬੰਦ ਨੇ ਬਾਕਸ ਦੇ ਵਿੱਚ ਪੁਲਿਸ ਤੈਨਾਤ ਖੜ੍ਹੀ ਆ ਤੇ ਗੱਲਬਾਤ ਵੀ ਕਰਾਂਗੇ ਕਿੰਨੇ ਮੁਲਾਜ਼ਮ ਜਿਹੜੇ ਇਸ ਟਾਈਮ ਰਾਮ ਸਾਹਿਬ ਜੀ ਇੱਥੇ ਤੈਨਾਤ ਨੇ, ਕਿੰਨੇ ਘੰਟੇ ਡਿਊਟੀ ਆ?
ਸਰ ਜੀ, ਡਿਊਟੀ ਹੈਗੀ ਜੀ ਬਾਰਾਂ ਘੰਟੇ ਦੀ, ਗਿਆਰਾਂ ਤੈਨਾਤ ਨੇ, ਗਿਆਰਾਂ ਰਾਤ ਨੂੰ ਹੋਣਗੇ, ਟੋਟਲ ਬਾਈ ਮੁਲਾਜ਼ਮ ਆ।
ਹੂੰ ਬਿਲਕੁਲ। ਤੁਹਾਡੀ ਚੈਕਿੰਗ ਤੇ ਫਿਰ ਕਿਹੜੇ ਆਫੀਸਰ ਆਉਂਦੇ ਨੇ ਤੁਹਾਨੂੰ ਰਾਤ ਨੂੰ ਡਿਊਟੀ ਦੌਰਾਨ ਜਿਹੜੀ ਚੈਕਿੰਗ ਹੁੰਦੀ ਆ ਵੀ ਸਾਡੇ ਮੁਲਾਜ਼ਮ ਠੀਕ ਪਹਿਰਾ ਦੇ ਰਹੇ ਨੇ, ਕਿਤੇ ਸੁੱਤੇ ਤਾਂ ਨਹੀਂ ਪਏ?
ਸਰ ਜੀ, ਹਲਕਾ ਡੀਐਸਪੀ ਸਾਹਿਬ ਤੇ ਐਸਐਚਓ ਕੋਤਵਾਲੀ, ਹਾਂਜੀ, ਉਹ ਗੇੜੇ ਮਾਰਦੇ ਨੇ, ਨਿਗਰਾਨੀ ਕਰ ਰਹੇ ਆ ਜੀ।
ਹੂੰ ਇਹ ਉਹ ਨਿਗਰਾਨੀ ਕਰ ਰਹੇ ਨੇ। ਬਿਲਕੁਲ। ਬਾਲੀ, ਤੁਸੀਂ ਵੀ ਉਸੇ ਦਿਨ ਤੋਂ ਤੈਨਾਤ ਹੋ ਜਿਸ ਦਿਨ ਤੋਂ ਵੋਟਾਂ ਪਈਆਂ, ਉਸ ਦਿਨ ਵੀ ਤੁਹਾਡੀ ਅਸੀਂ ਇੰਟਰਵਿਊ ਕੀਤੀ, ਅੱਜ ਵੀ ਪਰ ਤੁਸੀਂ ਉਸੇ ਜਗ੍ਹਾ 'ਤੇ ਖੜ੍ਹੇ ਹੋ। ਲੱਗਦਾ ਅਠਤਾਲੀ ਘੰਟੇ ਤੋਂ ਖੜ੍ਹੇ ਹੋ ਤੁਸੀਂ?
ਨਹੀਂ ਜੀ, ਬਾਰਾਂ ਬਾਰਾਂ ਘੰਟੇ ਤੈਨਾਤ ਆ ਜੀ। ਚੌ ਇਹ ਬਾਈ ਮੁਲਾਜ਼ਮ ਆ ਅਤੇ ਅੱਠ ਤੋਂ ਅੱਠ ਸਾਡੀ ਸ਼ਿਫਟ ਹੈ ਅਤੇ ਬਿਲਕੁਲ ਹੀ ਹਰ ਟਾਈਮ ਗਿਆਰਾਂ ਦੇ ਗਿਆਰਾਂ ਮਤਲਬ ਹਾਜ਼ਰ ਰਹਿੰਦੇ ਨੇ ਅਤੇ ਨਿਗਰਾਨੀ ਪੂਰੀ ਚੱਲ ਰਹੀ ਹੈ ਅਤੇ ਚਿੜੀ ਨਹੀਂ ਫਰ ਮਾਰੂਗੀ ਉਰੇ ਉਦੋਂ ਤੱਕ।
ਹੂੰ ਬਿਲਕੁਲ, ਕਹਿੰਦੇ ਚਿੜੀ ਨਹੀਂ ਫਰ ਮਾਰੂਗੀ, ਪਰ ਕੁਝ ਘੰਟੇ ਬਾਕੀ ਨੇ ਜਿਹੜੇ ਕਿ ਟਾਈਮ ਪੰਜ ਵੱਜ ਚੁੱਕੇ ਨੇ ਤੇ ਬਾਰਾਂ ਤੇਰਾਂ ਘੰਟੇ ਬਾਕੀ ਰਹਿ ਚੁੱਕੇ ਨੇ। ਗਿਣਤੀ ਅੱਠ ਵਜੇ ਸ਼ੁਰੂ ਹੋ ਜਾਣੀ ਆ ਤੇ ਮੁਲਾਜ਼ਮ ਸਾਰੇ ਤੈਨਾਤ ਨੇ। ਭਾਵੇਂ ਕਿ ਕਸ਼ਮੀਰਾ ਸਿੰਘ ਦੀ ਗੱਲ ਕੀਤੀ ਹੈ, ਉਹ ਵੀ ਪੁਰਾਣੇ ਮੁਲਾਜ਼ਮ ਨੇ, ਇਸ ਨਾਭਾ ਸਬ ਡਿਵੀਜ਼ਨ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਤੈਨਾਤ ਨੇ, ਉਹ ਵੀ ਡਿਊਟੀ ਕਰਦੇ ਆ ਰਹੇ ਨੇ, ਮੁਲਾਜ਼ਮਾਂ ਦੇ ਨਾਲ ਖੜ੍ਹੇ ਨੇ। ਸਵੇਰੇ ਜਿਹੜੇ ਬਾਕਸ ਨੇ ਉਹ ਖੁੱਲ੍ਹਣਗੇ, ਕਿੰਨੇ ਕਿੰਨੇ ਕਾਊਂਟਰ ਟੇਬਲ ਬਣਾਏ ਗਏ ਨੇ ਉਹ ਐਸ ਡੀ ਐਮ ਨਾਭਾ ਦੱਸ ਸਕਣਗੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਪਰ ਪੁਲਿਸ ਵੱਲੋਂ ਜਿਹੜੇ ਪ੍ਰਬੰਧ ਨੇ ਉਹ ਸਖਤ ਪ੍ਰਬੰਧ ਕਿਤੇ ਨਾ ਕਿਤੇ ਨਜ਼ਰ ਆਏ ਨੇ। ਉਹ ਉੱਥੇ ਦਿਖਾਉਣੇ ਜਿੱਥੇ ਤੁਹਾਨੂੰ ਹੁਣ ਮਸ਼ੀਨਾਂ, ਸੌਰੀ, ਜਿੱਥੇ ਗਿਣਤੀ ਹੋਣੀ ਹੈ ਟੇਬਲਾਂ ਦੇ ਉੱਪਰ, ਕਿਹੜੇ ਕਿਹੜੇ ਪਿੰਡਾਂ ਦੇ ਬਲਾਕ ਸੰਮਤੀਆਂ ਮੁਤਾਬਕ ਜਿਹੜੇ ਬਾਕਸ ਨੇ ਉਹ ਖੁੱਲ੍ਹਣਗੇ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਵੱਖਰੇ ਖੁੱਲ੍ਹਣਗੇ, ਉਹ ਤੁਹਾਨੂੰ ਦਿਖਾਉਂਦੇ ਹਾਂ। ਉਹ ਟੇਬਲ ਤੁਹਾਨੂੰ ਦਿਖਾ ਦਿੰਦੇ ਹਾਂ ਜਿੱਥੇ ਗਿਣਤੀ ਹੋਣੀ ਆ। ਇਹ ਟੇਬਲ ਨੇ ਜਿਹੜੇ ਲਗਾ ਦਿੱਤੇ ਨੇ, ਟੇਬਲ ਤੁਸੀਂ ਦੇਖ ਸਕਦੇ ਹੋ, ਕਾਫੀ ਟੇਬਲ ਤੈਨਾਤੀ ਕੀਤੀ ਗਈ ਆ ਅਤੇ ਬਿਲਕੁਲ ਆਹ ਜਾਲ ਲਗਾਇਆ ਗਿਆ। ਜਾਲ ਦੇ ਬਾਹਰ ਨੇ ਜਿਹੜੇ ਉਹ ਉਮੀਦਵਾਰ ਬੈਠ ਸਕ ਬੈਠ ਸਕਣਗੇ, ਉਮੀਦਵਾਰ ਦੇਖਣਗੇ ਅਤੇ ਅੰਦਰ ਇਹ ਦੋ ਟੋਕਰੀਆਂ ਨੇ ਜਿਹੜੀਆਂ ਜਿਹੜੇ ਇਹ ਦੋ ਟੋਕਰੀਆਂ ਨੇ, ਇਹਦੇ ਵਿੱਚ ਬਲਾਕ ਸੰਮਤੀ ਦੀ ਪੈ ਸਕਦੀ ਆ ਜਿਹੜੀ ਬੈਲਟ ਪੇਪਰ ਆ, ਇਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦਾ। ਦੋ ਦੋ ਟੋਕਰੀਆਂ ਰੱਖੀਆਂ ਗਈਆਂ, ਇਹਨਾਂ ਦੇ ਵਿੱਚ ਖਾਲੀ ਹੋਣਗੀਆਂ ਅਤੇ ਮੁਲਾਜ਼ਮ ਨੇ ਜਿਹੜੇ ਬਿਲਕੁਲ ਸਾਡੇ ਪਿੱਛੇ ਤੁਸੀਂ ਦੇਖ ਸਕਦੇ ਹੋ ਤੈਨਾਤ ਬੈਠੇ ਨੇ, ਕਿਉਂਕਿ ਸਾਰਾ ਸਿਸਟਮ ਹੈ ਜਿਹੜਾ ਉਹ ਲਾਗੂ ਕੀਤਾ ਜਾ ਰਿਹਾ, ਜਿਹੜਾ ਕੱਲ੍ਹ ਨੂੰ ਕਾਊਂਟਿੰਗ ਦੱਸੀ ਜਾਣੀ ਆ, ਸਾਰੀਆਂ ਲਿਸਟਾਂ ਨੇ ਜਿਹੜੀਆਂ ਉਹ ਤਿਆਰ ਹੋਣਗੀਆਂ। ਇਸ ਜਗ੍ਹਾ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਰਿਪੁਦਮਨ ਕਾਲਜ ਨਾਭਾ ਦੇ ਵਿੱਚ, ਜਿੱਥੇ ਗਿਣਤੀ ਹੋਣੀ ਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ, ਕਿ ਚਾਰੇ ਪਾਸੇ ਜਾਲ ਲਗਾ ਦਿੱਤਾ, ਕੋਈ ਵੀ ਵਿਅਕਤੀ ਜਿਹੜਾ ਉਹ ਅੰਦਰ ਐਂਟਰ ਨਹੀਂ ਕਰੂਗਾ। ਜਿਹੜਾ ਉਮੀਦਵਾਰ ਹੋਊਗਾ, ਉਮੀਦਵਾਰ ਸਿਰਫ ਆਪਦੀਆਂ ਕੁਰਸੀਆਂ 'ਤੇ ਹੀ ਬੈਠ ਸਕਣਗੇ। ਜਿਸ ਪਿੰਡ ਦੀ ਗਿਣਤੀ, ਜਿਸ ਬਲਾਕ ਦੀ ਗਿਣਤੀ ਚੱਲੂਗੀ, ਉਹ ਗਿਣਤੀ ਦੇਖ ਸਕਣਗੇ। ਬਾਹਰਲੀਆਂ ਤਸਵੀਰਾਂ ਤੁਹਾਨੂੰ ਜਾਲ ਤੋਂ ਬਾਹਰਲੀਆਂ ਤਸਵੀਰਾਂ ਨੇ ਜਿਹੜੀਆਂ ਦਿਖਾ ਰਹੇ, ਕਾਫੀ ਟੇਬਲ ਨੇ ਉਹ ਲਗਾਏ ਗਏ ਨੇ। ਅਸੀਂ ਗੱਲਬਾਤ ਵੀ ਕਰ ਲੈਂਦੇ ਹਾਂ, ਬਿਲਕੁਲ ਉਹਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ। ਸਰ ਕਿਸ ਸਰ ਕਿਸ ਤਰ੍ਹਾਂ ਤਿਆਰੀ ਹੈ ਜਿਹੜੀ, ਕਿੰਨੇ ਟੇਬਲ ਨੇ ਜ਼ਿਲ੍ਹਾ ਪ੍ਰੀਸ਼ਦ ਮੁਤਾਬਕ ਖੁੱਲ੍ਹਣਗੇ ਜਾਂ ਬਲਾਕ ਸੰਮਤੀ ਮੁਤਾਬਕ?
ਸਾਹਿਬ ਨਾਲ ਹੀ ਪਲੀਜ਼ ਕਰ ਲਓ ਤੁਸੀਂ। ਨਹੀਂ, ਸੱਤ ਟੇਬਲ ਅਸੀਂ ਲਾਏ ਨੇ ਜੀ ਬਲਾਕ ਸਮਿਤੀ ਲਈ, ਸੱਤ ਟੇਬਲ ਲਾਏ ਨੇ ਜ਼ਿਲ੍ਹਾ ਪ੍ਰੀਸ਼ਦ ਲਈ। ਨਾਲ ਨਾਲ ਅਸੀਂ ਉਹਨੂੰ ਕੰਸੋਲੀਡੇਟ ਕਰਾਂਗੇ ਜੀ ਜ਼ੋਨ ਰਾਊਂਡ ਵਾਈਜ਼।
ਜੀ ਜੀ ਕਿੰਨੇ ਮੁਲਾਜ਼ਮ ਨੇ ਜਿਹੜੇ ਇੱਕ ਟਾਈਮ ਦੇ ਵਿੱਚ ਦੇਖਣਗੇ, ਕਿਹੜੇ ਕਿਹੜੇ ਲੋਕ ਜਿਹੜੇ ਅੰਦਰ ਆ ਸਕਦੇ, ਜਿਹੜੇ ਕੁਰਸੀਆਂ ਲਗਾਈਆਂ ਨੇ?
ਨਹੀਂ, ਅੰਦਰ ਜਿਹੜੇ ਸਾਡੇ ਆਉਣਗੇ ਜੀ, ਜਿਹੜੇ ਕਾਊਂਟਿੰਗ ਦੇ ਜਿਹੜੇ ਨੇ ਟੀਮ, ਉਹ ਅੰਦਰ ਲਾਊਗੀ ਅਤੇ ਬਾਹਰ ਜਿਹੜੇ ਨੇ ਸਾਡੇ ਜਿਹੜੇ ਨੇ ਪੋਲਿੰਗ ਏਜੰਟ ਪਾਰਟੀ ਦੇ, ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨੇ, ਉਹ ਬੈਠਣਗੇ ਜੀ।
ਉਹ ਬੈਠੇ, ਸਾਰੇ ਪ੍ਰਬੰਧ ਮੁਕੰਮਲ ਨੇ?
ਹਾਂਜੀ। ਹਾਂਜੀ ਹਾਂਜੀ, ਸਾਰੇ ਪ੍ਰਬੰਧ ਮੁਕੰਮਲ ਨੇ ਜੀ।
ਬਿਲਕੁਲ ਸਾਰੇ ਪ੍ਰਬੰਧ ਨੇ ਜਿਹੜੇ ਮੁਕੰਮਲ ਕਰ ਲਏ ਗਏ ਨੇ। ਸਵੇਰੇ ਅੱਠ ਵਜੇ ਜਿਹੜੀ ਗਿਣਤੀ ਆ ਉਹ ਸ਼ੁਰੂ ਹੋ ਜਾਣੀ ਆ। ਇੱਕ ਪਾਸੇ ਜ਼ਿਲ੍ਹਾ ਪ੍ਰੀਸ਼ਦ ਅਤੇ ਇੱਕ ਪਾਸੇ ਬਲਾਕ ਸੰਮਤੀ ਦੇ ਬਾਕਸ ਨੇ ਜਿਹੜੇ ਉਹ ਖੁੱਲ੍ਹਣਗੇ। ਕੱਲ੍ਹ ਨੂੰ ਉਮੀਦਵਾਰਾਂ ਦੀ ਕਿਸਮਤ ਸਾਹਮਣੇ ਆ ਜਾਵੇਗੀ, ਲੋਕਾਂ ਨੇ ਕਿਸ ਦੇ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਹੈ। ਨਾਭਾ ਤੋਂ ਹਰਮੀਤ ਸਿੰਘ ਮਾਨ। ਐਸਡੀਐਮ ਨਾਭਾ ਵੱਲੋਂ ਜਿਹੜੇ ਪ੍ਰਬੰਧ ਨੇ ਉਹ ਗਿਣਤੀ ਦੇ ਬਿਲਕੁਲ ਮੁਕੰਮਲ ਕਰ ਲਏ ਗਏ ਨੇ। ਐਲ ਸੀ ਡੀ ਸਾਹਮਣੇ ਦਿਖਾਣਾ ਤੁਹਾਨੂੰ, ਇੱਥੇ ਵੀ ਬੈਠ ਕੇ ਦੇਖ ਸਕਣਗੇ ਜਿੱਥੇ ਟੇਬਲ ਲਗਾਏ ਗਏ ਨੇ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਉਮੀਦਵਾਰਾਂ ਦੀ ਜਿਹੜੀ ਗਿਣਤੀ ਆ, ਸੱਤ ਸੱਤ ਟੇਬਲ ਦੋਨੋਂ ਪਾਸੇ ਲਗਾਏ ਗਏ ਨੇ, ਇੱਕ ਪਾਸੇ ਜ਼ਿਲ੍ਹਾ ਪ੍ਰੀਸ਼ਦ, ਇੱਕ ਪਾਸੇ ਬਲਾਕ ਸੰਮਤੀ। ਤੇ ਗੱਲਬਾਤ ਐਸਡੀਐਮ ਨਾਭਾ ਦੇ ਨਾਲ ਵੀ ਕਰ ਲੈਂਦੇ। ਮੈਡਮ, ਕਿਹੋ ਜਿਹੇ ਪ੍ਰਬੰਧ ਨੇ ਜਿਹੜੇ ਕੱਲ੍ਹ ਦੇ ਗਿਣਤੀ ਨੂੰ ਲੈ ਕੇ ਕੀਤੇ ਗਏ ਨੇ?
ਜੀ, ਸਾਡੇ ਸਾਰੇ ਪ੍ਰਬੰਧ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੇ ਅਕੋਰਡਿੰਗ ਅਸੀਂ ਮੁਕੰਮਲ ਕਰ ਲਏ ਗਏ ਨੇ। ਸਵੇਰੇ ਅੱਠ ਵਜੇ ਜਿਹੜੀ ਹੈਗੀ ਹੈ ਕਾਊਂਟਿੰਗ ਦਾ ਪ੍ਰੋਸੈਸ ਸਟਾਰਟ ਹੋ ਜਾਏਗਾ। ਜ਼ਿਲ੍ਹਾ ਪ੍ਰੀਸ਼ਦ ਲਈ ਅਸੀਂ ਸੱਤ ਟੇਬਲ ਲਗਾਏ ਨੇ, ਬਲੋਕ ਸੰਮਤੀ ਲਈ ਅਸੀਂ ਸੱਤ ਟੇਬਲ ਲਗਾਏ ਹੈ। ਟੋਟਲ ਚੌਦਾਂ ਟੇਬਲ 'ਤੇ ਜਿਹੜੀ ਹੈ ਕੰਟੀਨਿਊਸਲੀ ਗਿਣਤੀ ਚੱਲੇਗੀ।
ਬਿਲਕੁਲ ਅੱਠ ਵਜੇ ਗਿਣਤੀ ਸ਼ੁਰੂ ਹੋ ਜਾਣੀ ਹੈ। ਸੱਤ ਸੱਤ ਟੇਬਲ, ਮੈਡਮ ਐਸਡੀਐਮ ਨਾਭਾ ਨੇ ਦੱਸਿਆ ਕਿ ਸੱਤ ਸੱਤ ਟੇਬਲ ਦੋਨਾਂ ਪਾਸੇ ਲਗਾ ਦਿੱਤੇ। ਜਿਹੜੇ ਉਮੀਦਵਾਰਾਂ ਦੇ ਪੋਲਿੰਗ ਏਜੰਟ ਬਣਾਏ ਗਏ ਨੇ, ਜਿਹੜੇ ਗਿਣਤੀ ਦੇਖ ਸਕਣਗੇ, ਉਹਨਾਂ ਲਈ ਵੀ ਕੁਰਸੀਆਂ ਦੇ ਪ੍ਰਬੰਧ ਨੇ ਜਿਹੜੇ ਉਹ ਅੰਦਰ ਕੀਤੇ ਗਏ ਨੇ। ਹੋਰ ਫਾਲਤੂ ਬੰਦਾ ਅੰਦਰ ਨਹੀਂ ਜਾਵੇਗਾ। ਦੋਨੋਂ ਪਾਸੇ ਜਾਲ ਲਗਾ ਦਿੱਤਾ ਕਿਉਂਕਿ ਐਂਟਰੀ ਨਹੀਂ ਹੋਵੇਗੀ ਇੱਥੇ ਜਿੱਥੇ ਗਿਣਤੀ ਚੱਲੇਗੀ ਵੋਟਾਂ ਦੀ। ਨਾਭਾ ਤੋਂ ਹਰਮੀਤ ਸਿੰਘ ਮਾਨ।